ਐਤਵਾਰ ਜਾਂ ਛੁੱਟੀ ਵਾਲਾ ਦਿਨ ਕਦੀ ਵੀ ਨਹੀਂ ਆਉਂਦਾ ਆਹ ਵਾਲੇ ਲੋਕਾਂ ਦੀ ਜ਼ਿੰਦਗੀ। ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ, ਜਾਂ ਬੱਚੇ ਹੋਣ ਚਾਹੇ ਵੱਡੇ ਹੋਣ, ਉਹਨਾਂ ਦੀ ਜ਼ਿੰਦਗੀ 'ਚ ਛੁੱਟੀ ਵਾਲਾ ਦਿਨ ਆਵੇ ਤਾਂ ਬੜੇ ਖੁਸ਼ ਹੁੰਦੇ ਨੇ, ਐਤਵਾਰ ਵਾਲਾ ਦਿਨ ਆਵੇ ਬੜਾ ਖੁਸ਼ ਹੁੰਦੇ ਨੇ, ਕਿਉਂਕਿ ਇਸ ਦਿਨ ਬਹੁਤ ਸਾਰੇ ਲੋਕਾਂ ਨੇ ਆਪਣੀ ਕਾਫੀ ਜ਼ਿਆਦਾ ਨੀਂਦ ਲਾਹੁਣੀ ਹੁੰਦੀ ਹੈ, ਜਿੱਦਾਂ ਆਪਾਂ ਕਹਿ ਲਈਏ ਕਿ ਜ਼ਿਆਦਾ ਸੌਣਾ ਹੁੰਦਾ ਆ। ਅਕਸਰ ਕੀ ਵੇਖਿਆ ਗਿਆ ਕਿ ਜੇ ਬੱਚੇ ਵੀ ਸਕੂਲ ਜਾਂਦੇ ਹੋਣ ਜਾਂ ਵੱਡੀ ਕਲਾਸ 'ਚ ਪੜ੍ਹਦੇ ਹੋਣ ਤਾਂ ਉਹ ਕਹਿਣਗੇ, "ਅੱਜ ਛੁੱਟੀ ਆ ਮੰਮਾ, ਅੱਜ ਮੈਨੂੰ ਨਾ ਉਠਾਇਓ, ਮੈਂ ਅੱਜ ਪੂਰਾ ਹੋਰ 2-3 ਘੰਟੇ ਐਕਸਟਰਾ ਸੌਣਾ ਚਾਹੁੰਦਾ ਹਾਂ।" ਪਰ ਤੁਸੀਂ ਵੇਖੋ, ਇੱਕ ਇਸ ਤੋਂ ਇਲਾਵਾ ਵੀ ਜ਼ਿੰਦਗੀ 'ਚ ਇੱਕ ਔਰਤ ਦਾ ਜਿਹੜਾ ਰੋਲ ਆ, ਜਦੋਂ ਉਹਦੀ ਸ਼ਾਦੀ ਤੋਂ ਬਾਅਦ ਰੱਬ ਸੋਹਣਾ ਉਹਨੂੰ ਧੀ ਪੁੱਤਰ ਦੇ ਦਿੰਦਾ, ਉਹ ਮਾਂ ਬਣ ਜਾਂਦੀ ਆ, ਉਹਦੀ ਜ਼ਿੰਦਗੀ 'ਚ ਇਹ ਐਤਵਾਰ ਵਾਲਾ ਦਿਨ ਤਾਂ ਜ਼ਰੂਰ ਆਉਂਦਾ, ਛੁੱਟੀ ਵਾਲੇ ਦਿਨ ਜ਼ਰੂਰ ਆਉਂਦੇ ਨੇ। ਕਹਿਣ ਤੋਂ ਭਾਵੇਂ ਉਹ ਘਰ 'ਚ ਹੋਣ, ਭਾਵੇਂ ਜੌਬ ਕਰਦੇ ਹੋਣ, ਭਾਵੇਂ ਕੁਛ ਵੀ ਕਰਦੇ ਹੋਣ, ਲੇਕਿਨ ਉਹਨਾਂ ਜ਼ਿੰਦਗੀ 'ਚ ਛੁੱਟੀ ਵਾਲਾ ਉਹ ਆਨੰਦ ਨਹੀਂ ਆਉਂਦਾ। ਯਾਨੀ ਕਿ ਉਹਨਾਂ ਨੇ ਰੂਟੀਨ ਨਾਲ ਹੀ ਆਪਣਾ ਉੱਠਣਾ ਹੁੰਦਾ, ਕੰਮ ਕਰਨਾ, ਸਵੇਰੇ ਸੁੱਤੇ ਉੱਠ ਕੇ ਘਰ ਦੀ ਸਫਾਈ ਤੋਂ ਲੈ ਕੇ ਖਾਣਾ ਬਣਾਉਣ ਤੱਕ, ਚਾਹ ਬਣਾਉਣ ਤੋਂ ਲੈ ਕੇ ਕੱਪੜੇ ਧੋਣ ਤੱਕ, ਹਰ ਕੰਮ ਜਿਹੜਾ ਰੂਟੀਨ 'ਚ ਕਰਨਾ ਹੁੰਦਾ। ਤੇ ਕੰਮ ਕਰਦਿਆਂ ਉਹਨਾਂ ਨੂੰ ਕਦੀ ਥਕਾਵਟ ਵੀ ਨਹੀਂ ਹੁੰਦੀ। ਕਈ ਵਾਰ ਬੱਚਿਆਂ ਨੇ ਅਕਸਰ ਵੇਖਿਆ ਹੋਵੇਗਾ ਜਾਂ ਪਰਿਵਾਰ ਦੇ ਹੋਰ ਜੀਅ ਵੀ ਹੋਣ, ਉਹਨਾਂ ਵੀ ਇਹ ਗੱਲ ਨੋਟ ਕੀਤੀ ਹੋਵੇਗੀ ਕਿ ਉਹ ਔਰਤ ਹਮੇਸ਼ਾ ਆਪਣੇ ਕੰਮ ਨੂੰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਨਿਭਾਉਂਦੀ। ਉਹਨੇ ਕਦੀ ਬਹਾਨਾ ਨਹੀਂ ਮਾਰਿਆ ਹੁੰਦਾ ਕਿ ਮੈਨੂੰ ਵੀ ਛੁੱਟੀ ਚਾਹੀਦੀ। ਬੇਸ਼ੱਕ ਜਦੋਂ ਉਹ ਆਪਣੇ ਪਿਤਾ ਦੇ ਘਰ ਹੋਵੇਗੀ, ਜਦੋਂ ਆਪਣੇ ਪਿਤਾ ਦੇ ਮਾਪਿਆਂ ਦੇ ਘਰ ਹੋਵੇਗੀ, ਤਾਂ ਉਦੋਂ ਉਹਨੇ ਛੁੱਟੀਆਂ ਦਾ ਵੀ ਆਨੰਦ ਮਾਣਿਆ ਹੋਊਗਾ, ਖੂਬ ਸੁੱਤਾ ਵੀ ਹੋਵੇਗੀ, ਜਾਂ ਜ਼ਿੰਦਗੀ ਤੇ ਹਰ ਪਹਿਲੂ ਤੇ ਲੜਾਈ ਝਗੜਾ ਵੀ ਕੀਤਾ ਹੋਊਗਾ। ਲੇਕਿਨ ਕੁਦਰਤੀ ਨਿਯਮਾਂ ਦੇ ਮੁਤਾਬਕ ਰੱਬ ਸੋਹਣਾ ਪਤਾ ਨਹੀਂ ਕੀ ਸ਼ਕਤੀ ਭਰ ਦਿੰਦਾ। ਜਦੋਂ ਔਰਤ ਦੀ ਸ਼ਾਦੀ ਹੋ ਜਾਂਦੀ, ਰੱਬ ਸੋਹਣਾ ਉਹਨੂੰ ਧੀ ਪੁੱਤਰ ਦੇ ਦਿੰਦਾ, ਬੱਚੇ ਦੇ ਦਿੰਦਾ ਆ, ਫਿਰ ਉਹ ਸਵੇਰੇ ਉੱਠ ਕੇ ਬੜੇ ਆਰਾਮ ਦੇ ਨਾਲ, ਬਿਨਾਂ ਕਿਸੇ ਹਿਚਕਚਾਹਟ, ਬਿਨਾਂ ਕਿਸੇ ਥਕਾਵਟ, ਬਿਨਾਂ ਕਿਸੇ ਆਨਾ ਬਹਾਨਾ, ਉਹ ਆਪਣਾ ਰੈਗੂਲਰ ਕੰਮ ਕਰਦੀ ਆ। ਤੇ ਕੰਮ ਕਰਦਿਆਂ ਬੇਸ਼ੱਕ ਉਹਨੂੰ ਬੁਖਾਰ ਹੋਵੇ ਜਾਂ ਉਹਦਾ ਸਰੀਰ ਸਹੀ ਨਾ ਹੋਵੇ, ਉਹਨੇ ਫਿਰ ਵੀ ਕੋਈ ਕਹੀ ਨਹੀਂ ਕਹਿਣਾ ਕਿ ਮੈਂ ਠੀਕ ਨਹੀਂ ਹਾਂ, ਮੇਰੇ ਕੋਲ ਕੰਮ ਨਹੀਂ ਹੋ ਸਕਦਾ ਜਾਂ ਮੇਰੇ 'ਚ ਸ਼ਕਤੀ ਨਹੀਂ ਹੈਗੀ। ਤੁਸੀਂ ਇੱਥੋਂ ਤੱਕ ਵੀ ਨੋਟ ਕੀਤਾ ਹੋਊਗਾ ਕਿ ਜਦੋਂ ਰੱਬ ਸੋਹਣਾ ਧੀਆਂ ਪੁੱਤਰ ਦਿੱਤੇ ਹੁੰਦੇ, ਬੱਚੇ ਛੋਟੇ ਹੁੰਦੇ ਨੇ ਤੇ ਬੱਚੇ ਰਾਤ ਸੌਣ ਵੀ ਨਹੀਂ ਦਿੰਦੇ ਕਈ ਵਾਰ ਮਾਂ ਨੂੰ। ਉਹ ਮਾਂ ਫਿਰ ਵੀ ਸਵੇਰੇ ਉੱਠ ਕੇ ਰੂਟੀਨ 'ਚ ਆਪਣਾ ਕੰਮ ਕਰੂਗੀ, ਉਹ ਬਹਾਨਾ ਨਹੀਂ ਕਰੂਗੀ। ਦੂਜੇ ਪਾਸੇ ਜੇ ਪਿਓ ਨਾਲ ਇੱਕ ਦੋ ਦਿਨ ਬੱਚੇ ਸੌਂ ਵੀ ਜਾਣ ਤੇ ਜੇ ਪਿਓ ਰਾਤ ਨਾ ਚੰਗੀ ਤਰ੍ਹਾਂ ਸੁੱਤਾ ਹੋਵੇ ਤਾਂ ਉਹ ਚੁੱਕ ਚੁੱਕ ਕੇ ਮਾਰਦਾ ਕਿ ਜਾਓ ਆਪਣੀ ਮੰਮੀ ਲਾਗੇ ਸੌਂ ਜਾ ਕੇ, ਭੱਜੋ ਮੇਰੇ ਲਾਗੋਂ, ਮੈਨੂੰ ਰਾਤੀਂ ਮੈਂ ਸੌਂ ਨਹੀਂ ਸਕਿਆ, ਮੈਥੋਂ ਕੰਮ ਨਹੀਂ ਹੁੰਦਾ, ਕਿੰਨੇ ਬਹਾਨੇ ਮਾਰਦਾ। ਬੇਸ਼ੱਕ ਬਾਪ ਇੱਕ ਵੱਖਰੀ ਜ਼ਿੰਮੇਵਾਰੀ ਨਿਭਾਉਂਦਾ ਕਿ ਉਹ ਆਪਣੇ ਬੱਚਿਆਂ ਦੀ ਔਲਾਦ ਲਈ ਸਾਰੀ ਦਿਹਾੜੀ ਕੰਮ ਕਰਦਾ, ਪੈਸੇ ਕਮਾਉਂਦਾ, ਇਹ ਉਹਦੀ ਆਪਣੀ ਇੱਕ ਨਿੱਜੀ ਭਗਤੀ ਆ। ਲੇਕਿਨ ਜੇ ਆਪਾਂ ਇੱਥੇ ਗੱਲ ਛੁੱਟੀ ਦੀ ਕਰਦੇ ਹਾਂ, ਬੰਦਾ ਫਿਰ ਵੀ ਕਹਿ ਦੂ, ਅੱਜ ਮੈਂ ਨਹੀਂ ਉੱਠਣਾ, ਮੈਨੂੰ ਉਠਾਇਓ ਨਾ, ਮੈਂ ਲੇਟ ਉੱਠਣਾ ਆ। ਇਹ ਜਿਹੜੀ ਚੀਜ਼ਾਂ ਨੇ, ਇਹ ਮਤਲਬ ਨਹੀਂ ਕਿਉਂ ਰੱਬ ਸਦਾ ਲਈ ਖਤਮ ਕਰ ਦਿੰਦਾ, ਫਿਰ ਉਹ ਸਾਰੀ ਉਮਰ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਕਿ ਛੁੱਟੀ ਵਾਲਾ ਦਿਨ ਭੁੱਲ ਜਾਂਦਾ ਮਨੁੱਖ। ਮੈਂ ਸਮਝਦਾ ਕਿ ਜਿਹੜੇ ਬੱਚੇ ਨੇ ਜਾਂ ਬਾਕੀ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਵੀ ਹੀ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਆ। ਬੇਸ਼ੱਕ ਇੱਕਾ ਦੁੱਕਾ ਔਰਤਾਂ ਹੋਣਗੀਆਂ ਜਿਹੜੀਆਂ ਮਨ ਆਈਆਂ ਕਰਦੀਆਂ ਹੋਣਗੀਆਂ, ਜਿਹਨੇ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਕਰਦੀਆਂ ਹੋਣਗੀਆਂ, ਜੋ ਆਪਣੇ ਘਰ ਨੂੰ ਪਿਆਰ ਨਹੀਂ ਕਰਦੀਆਂ ਹੋਣਗੀਆਂ, ਲੇਕਿਨ ਬਹੁਤ ਸਾਰੀਆਂ ਔਰਤਾਂ ਹਮੇਸ਼ਾ ਆਪਣੇ ਘਰ ਨੂੰ, ਬੱਚਿਆਂ ਨੂੰ, ਪਰਿਵਾਰ ਨੂੰ ਬਹੁਤ ਇੱਜ਼ਤ, ਮਾਣ, ਸਤਿਕਾਰ ਦਿੰਦੀਆਂ ਨੇ, ਜਿਹਦੇ ਕਰਕੇ ਘਰ ਸਵਰਗ ਬਣ ਜਾਂਦੇ ਨੇ। ਮੈਂ ਸਮਝਦਾ ਕਿ ਉਹ ਮਾਵਾਂ ਬੜੀਆਂ ਕਰਮਾਂ ਭਾਗਾਂ ਵਾਲੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਨੂੰ ਰੱਬ ਧੀ ਪੁੱਤਰ ਦਿੰਦਾ, ਜਿਨ੍ਹਾਂ ਨੂੰ ਪਰਿਵਾਰ ਦਿੰਦਾ, ਜਿਹਨੂੰ ਘਰ ਦਿੰਦਾ ਆ, ਕਿਉਂਕਿ ਘਰ ਤੋਂ ਬਿਨਾਂ ਤੇ ਮਨੁੱਖ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਘਰ ਤੋਂ ਬਿਨਾਂ ਤੇ ਕਿਸੇ ਦਾ ਸਤਿਕਾਰ ਹੀ ਨਹੀਂ ਹੋ ਸਕਦਾ। ਘਰ ਤੋਂ ਬਿਨਾਂ ਕਿਸੇ ਦਾ ਅਦਬ ਮਾਣ ਹੀ ਨਹੀਂ ਹੋ ਸਕਦਾ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਕੁਦਰਤ ਨੇ ਇੱਕ ਬਹੁਤ ਹੀ ਵੱਡਾ ਗੁਲਦਸਤਾ ਬਣਾਇਆ ਹੋਇਆ ਮਨੁੱਖੀ ਜ਼ਿੰਦਗੀ ਦੇ ਵਿੱਚ, ਜਿਹਦੇ 'ਚ ਹਰ ਇੱਕ ਦਾ ਆਪਣਾ ਆਪਣਾ ਰੋਲ ਆ। ਜੇ ਮਨੁੱਖ ਦੇ ਕੋਲ ਬੱਚੇ ਹੀ ਨਹੀਂ ਹੋਣਗੇ ਤਾਂ ਫਿਰ ਉਹ ਘਰ ਵੀ ਕੀ ਕਰੂਗਾ, ਫਿਰ ਉਹ ਕੰਮ ਕਿੱਤੇ ਕੀ ਕਰਨਗੇ? ਇਸ ਕਰਕੇ ਸਾਰੀਆਂ ਚੀਜ਼ਾਂ ਰੱਬ ਨੇ ਬੜੀਆਂ ਸੋਚ ਸਮਝ ਕੇ ਬਣਾਈਆਂ ਨੇ। ਲੇਕਿਨ ਗੱਲ ਛੁੱਟੀ ਦੀ ਕਰ ਰਹੇ ਸੀ ਆਪਾਂ ਕਿ ਮਾਂ ਦੀ ਜ਼ਿੰਦਗੀ 'ਚ ਛੁੱਟੀ ਦਾ ਦਿਨ ਨਹੀਂ ਆਉਂਦਾ, ਭਾਵੇਂ ਉਹ ਬਿਮਾਰ ਹੋਵੇ ਤੇ ਭਾਵੇਂ ਉਹ ਤੰਦਰੁਸਤ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।